ਭਾਰਤ ਵਰਸ਼ ਦੇ ਵਿੱਚ ਅਨੇਕਾਂ ਤਰੀਕੇ ਦੇ ਤਿਉਹਾਰ ਮਨਾਏ ਜਾਂਦੇ ਨੇ, ਲੇਕਿਨ ਇੱਕ ਜੋ ਤੀਆਂ ਦਾ ਤਿਉਹਾਰ ਦਾ ਜੋ ਸਪੈਸ਼ਲ ਭੈਣਾਂ ਵਾਸਤੇ, ਧੀਆਂ ਵਾਸਤੇ ਹੁੰਦਾ ਹੈ, ਔਰ ਅੱਜ ਉਸ ਹੀ ਤਿਉਹਾਰ ਦੀ ਖੁਸ਼ੀ ਦੇ ਵਿੱਚ ਅਸੀਂ ਸ਼ਾਮਲ ਹੋਣ ਲਈ ਪਹੁੰਚੇ ਹਾਂ ਸਰਸਾ ਜ਼ਿਲ੍ਹਾ ਦਾ ਪਿੰਡ ਸੰਤਾਵਾਲੀ। ਤੇ ਸਾਥੀਓ, ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ ਦੇ ਮਾਧਿਅਮ ਪਿੰਡ ਸੰਤਾਵਾਲੀ ਦੇ ਰਾਜਕੀय ਪ੍ਰਾਥਮਿਕ ਪਾਠਸ਼ਾਲਾ ਦੇ ਵਿੱਚ, ਜਿੱਥੇ ਸੰਤਾਂ ਵਾਲੀ ਤੋਂ ਇਲਾਕਾ ਨਿਵਾਸੀ ਹੋਰ ਵੀ ਸੱਜ ਤੱਜ ਕੇ ਸਾਡੀਆਂ ਮਾਤਾਵਾਂ ਤੇ ਭੈਣਾਂ ਪਹੁੰਚੀਆਂ ਨੇ। ਔਰ ਪੁਰਾਣਾ ਸਮਾਂ ਸੀ ਜਦੋਂ ਪਿੱਪਲਾਂ ਤੇ ਟਾਹਲੀਆਂ ਤੇ ਪੀਂਘਾਂ ਪੈਂਦੀਆਂ ਹੁੰਦੀਆਂ ਸੀਗੀਆਂ, ਲੇਕਿਨ ਅੱਜ ਥੋੜ੍ਹਾ ਪੁਰਾਤਨ ਸਮਾਂ ਹੋ ਚੁੱਕਿਆ ਹੈ। ਖੁਸ਼ੀਆਂ ਅੱਜ ਵੀ ਨੇ, ਲੇਕਿਨ ਖੁਸ਼ੀਆਂ ਥੋੜ੍ਹੀਆਂ ਤੇ ਸਾਡੀਆਂ ਮਾਡਰਨ ਹੋ ਚੁੱਕੀਆਂ ਨੇ। ਉਹ ਪੁਰਾਣਾ ਸਮਾਂ ਸੀ ਜਿਸ ਟਾਈਮ ਸਾਡੀਆਂ ਦਾਦੀਆਂ ਪੜਦਾਦੀਆਂ ਨੇ ਆਣ ਕੇ, ਇੱਕ ਸਮਾਂ ਹੁੰਦਾ ਸੀਗਾ ਪਿੰਡ ਤੋਂ ਬਾਹਰ ਜਿੱਥੇ ਕਿ ਵੱਡੇ ਵੱਡੇ ਦਰਖਤ ਹੁੰਦੇ ਸੀ, ਉਹਨਾਂ ਦਰਖਤਾਂ ਦੇ ਉੱਪਰ ਪੀਂਘਾਂ ਝੂਟੀਆਂ ਜਾਂਦੀਆਂ ਸੀਗੀਆਂ। ਲੇਕਿਨ ਅੱਜ ਡੀਜੇ ਆ ਗਏ, ਸਾਊਂਡ ਆ ਗਏ, ਹੋਰ ਅਨੇਕਾਂ ਤਰੀਕਾਂ ਦੇ ਜਿਹੜੇ ਮਾਡਰਨ ਜ਼ਮਾਨੇ ਦੇ ਅੱਜ ਤੱਕ ਅੱਜ ਕੱਲ੍ਹ ਜਿਹੜੀਆਂ ਨੇ ਖੁਸ਼ੀਆਂ ਹੋ ਗਈਆਂ ਨੇ। ਤੇ ਸਾਥੀਓ, ਇਹਨਾਂ ਹੀ ਖੁਸ਼ੀਆਂ ਨੂੰ ਚਾਰ ਚੰਦ ਲਾਉਣ ਵਾਸਤੇ ਅੱਜ ਪਿੰਡ ਸੰਤਾਵਾਲੀ ਦੇ ਜਿੰਨੀਆਂ ਵੀ ਮਾਤਾਵਾਂ ਭੈਣਾਂ ਇਕੱਠੀਆਂ ਹੋਈਆਂ ਨੇ, ਉਹਨਾਂ ਦੇ ਨਾਲ ਕਰਾਂਗੇ ਗੱਲਬਾਤ। ਔਰ ਪਿੰਡ ਦੇ ਸਰਪੰਚ ਸਾਹਿਬਾਨ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਔਰ ਇੱਥੇ ਖੀਰ ਪੂੜਿਆਂ ਦਾ ਜਿਹੜਾ ਕਿ ਸਾਉਣ ਦੇ ਮਹੀਨੇ ਦੇ ਵਿੱਚ ਇੱਕ ਜਿਹੜਾ ਕਿ ਸਪੈਸ਼ਲ ਖਾਣਾ ਮੰਨਿਆ ਜਾਂਦਾ ਸੀ ਖੀਰ ਪੂੜਿਆਂ ਦਾ, ਅੱਜ ਪੂੜਿਆਂ ਦਾ ਲੰਗਰ ਵੀ ਇੱਥੇ ਤਿਆਰ ਹੈ। ਤੇ ਸਾਥੀਓ, ਕਰਦੇ ਹਾਂ ਗੱਲਬਾਤ, ਤੁਸੀਂ ਸਾਡੇ ਨਾਲ ਬਣੇ ਰਿਹਾ ਜੀ।
ਕਾਲੀ ਕਾਲੀ ਬਦਲੀ ਨੇ ਅੰਬਰ ਮੱਲਿਆ, ਦਿਸਦਾ ਈ ਟਾਵਾਂ ਟਾਵਾਂ ਤਾਰਾ ਮੇਰੀ ਮਾਂ। ਤੀਆਂ ਦੇ ਦਿਨ ਆਏ ਕੱਲ ਮੇਰੇ ਵੀਰ ਨੂੰ, ਭੈਣ ਉਡੀਕੇ ਸੰਧਾਰਾ ਮੇਰੀ ਮਾਂ। ਘਰ ਵਿੱਚ ਰਾਜ ਬਗਾਨੀਆਂ ਧੀਆਂ ਦਾ, ਕੱਲ ਨਹੀਂ ਸਕਦੀ ਸੰਧਾਰਾ ਤੇਰੀ ਮਾਂ। ਚਿਓ ਵੀਰਾ ਬਾਝ ਨਾ ਪੈਂਦੀ, ਦੋਈ ਕੁੜੀਓ ਵੀਰਾਂ ਵਰਗੀ ਚੀਜ਼ ਨਾ ਕੋਈ, ਕੁੜੀਓ ਵੀਰਾਂ ਵਰਗੀ ਚੀਜ਼ ਨਾ ਕੋਈ, ਕੁੜੀਓ ਵੀਰਾਂ ਵਰਗੀ ਚੀਜ਼ ਨਾ। ਵੀਰ ਹੋਵੇ ਇੱਕ ਭੈਣਾਂ ਹੋਣ ਭਾਵੇਂ ਕਿੰਨੀਆਂ, ਵੀਰ ਹੋਵੇ ਇੱਕ ਭੈਣਾਂ ਹੋਣ ਭਾਵੇਂ ਕਿੰਨੀਆਂ, ਲੋਹੜੀ ਦੇ ਮਹੀਨੇ ਵੀਰਾ ਲੈ ਕੇ ਆਵੀਂ ਪਿੰਨੀਆਂ, ਲੋਹੜੀ ਦੇ ਮਹੀਨੇ ਵੀਰਾ ਲੈ ਕੇ ਆਵੀਂ ਪਿੰਨੀਆਂ।
ਲੋਹੜੀ ਦੇ ਮਹੀਨੇ ਵੀਰਾ ਲੈ ਕੇ ਆਵੀਂ ਪਿੰਨੀਆਂ। ਵੀਰ ਹੋਵੇ ਇੱਕ ਭੈਣਾਂ ਹੋਣ ਭਾਵੇਂ ਬਾਤੀਆਂ, ਵੀਰ ਹੋਵੇ ਇੱਕ ਭੈਣਾਂ ਹੋਣ ਭਾਵੇਂ ਬਾਤੀਆਂ। ਸਾਉਣ ਦੇ ਮਹੀਨੇ ਵੀਰਾ ਲੈ ਕੇ ਆਵੀਂ ਸਾਰੀਆਂ, ਸਾਉਣ ਦੇ ਮਹੀਨੇ ਵੀਰਾ ਲੈ ਕੇ ਆਵੀਂ ਸਾਰੀਆਂ। ਰਾਹ ਵਿੱਚ ਵੀਰ ਮਿਲਿਆ, ਗੱਲਾਂ ਸਾਰੀਆਂ ਦਿਲਾਂ ਦੀਆਂ ਪੁੱਛੀਆਂ। ਰਾਹ ਵਿੱਚ ਵੀਰ ਮਿਲਿਆ, ਗੱਲਾਂ ਸਾਰੀਆਂ ਦਿਲਾਂ ਦੀਆਂ ਪੁੱਛੀਆਂ। ਹਰੇ ਹਰੇ ਘਾਹ ਉੱਤੇ ਉੱਡਣ ਪਮੀਰੀਆਂ, ਹਰੇ ਹਰੇ ਘਾਹ ਉੱਤੇ ਉੱਡਣ ਪਮੀਰੀਆਂ। ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ। ਹਰੇ ਹਰੇ ਘਾਹ ਉੱਤੇ ਉੱਡਣ ਪਮੀਰੀਆਂ, ਹਰੇ ਹਰੇ ਘਾਹ ਉੱਤੇ ਉੱਡਣ ਪਮੀਰੀਆਂ। ਵਰਤੋ ਵੀਰੋ ਵੇ ਭੈਣਾਂ ਗੂੜੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜੀਆਂ ਸਕੀਰੀਆਂ। ਡੋਈ ਛੱਡ ਕੇ ਨਾ ਬਹਿ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ। ਛੱਡ ਕੇ ਨਾ ਬਹਿ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ। ਛੱਡ ਕੇ ਨਾ ਬਹਿ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ। ਆਉਣਾ ਜਾਣਾ ਕਿਉਂ ਛੱਡਤਾ ਵੀਰ ਨਾ, ਆਉਣਾ ਜਾਣਾ ਕਿਉਂ ਛੱਡਤਾ ਵੀਰ ਨਾ, ਕੀ ਮਨ ਆਈਆਂ ਤੇਰੇ ਵੇ ਤੇਰੇ ਬਾਝੋਂ ਗਲੀਆਂ ਸੁੰਨੀਆਂ, ਤੇਰੇ ਬਾਝੋਂ ਗਲੀਆਂ ਸੁੰਨੀਆਂ। ਚੰਨਾ ਬਾਝ ਹਨੇਰੇ ਵੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਵੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਵੇ ਕਰਦੀ ਬੇਨਤੀਆਂ। ਸੱਚ ਦੇ ਬਚਨ ਵਿੱਚ ਫੀਤਾ ਵੇ, ਸੱਚ ਸੱਚ ਦੱਸੀ ਵੀਰ ਨਾ, ਕਿਹੜੀ ਗੱਲ ਤੋਂ ਸੰਧਾਰਾ ਬੰਦ ਕੀਤਾ ਵੇ, ਸੱਚ ਸੱਚ ਦੱਸੀ ਵੀਰ ਨਾ, ਕਿਹੜੀ ਗੱਲ ਤੋਂ ਸੰਧਾਰਾ ਬੰਦ ਕੀਤਾ ਵੇ, ਕਿ ਸੱਚ ਸੱਚ ਦੱਸੀ ਵੀਰ ਨਾ। ਬੱਲੇ ਬੱਲੇ ਵੀ ਭੈਣਾਂ ਨਾਲੋਂ ਵੀਰ ਵਿਛੜੇ, ਬੱਲੇ ਬੱਲੇ ਵੀ ਭੈਣਾਂ ਨਾਲੋਂ ਵੀਰ ਵਿਛੜੇ, ਜਦੋਂ ਚੰਦਰੇ ਘਰਾਂ ਦੀ ਆਇਆ, ਭੈਣਾਂ ਨਾਲੋਂ ਵੀਰ ਵਿਛੜੇ, ਜਦੋਂ ਚੰਦਰੇ ਘਰਾਂ ਦੀ ਆਇਆ, ਭੈਣਾਂ ਨਾਲੋਂ ਵੀਰ ਵਿਛੜੇ। ਬੱਲੇ ਬੱਲੇ ਵੇ ਝੱਗਾ ਚੁੰਨੀ ਪਾਟ ਵੇ ਗਿਆ, ਬੱਲੇ ਬੱਲੇ ਵੇ ਝੱਗਾ ਚੁੰਨੀ ਪਾਟ ਵੇ ਗਿਆ, ਕਿਤੇ ਬੋੜ ਵੇ ਅੰਮਾ ਦੇ ਜਾਇਆ, ਝੱਗਾ ਚੁੰਨੀ ਪਾਟ ਵੇ ਗਿਆ, ਕਿਤੇ ਬੋੜ ਵੇ ਅੰਮਾ ਦੇ ਜਾਇਆ, ਝੱਗਾ ਚੁੰਨੀ ਪਾਟ ਵੇ ਗਿਆ।
ਘੋੜਾ ਬੋਲੀ ਪਾਈਏ ਨਾ ਕਰੀਏ ਨਾ ਟੀਚਰ ਵਿਚਣੀ, ਬੋਲੀ ਪਾਈਏ ਨਾ ਕਰੀਏ ਨਾ ਟੀਚਰ ਵਿਚਣੀ, ਬੋਲੀ ਮਾਰੀਏ ਛੜੇ ਦੀ ਇੱਕ ਵਿਚਣੀ, ਬੋਲੀ ਮਾਰੀਏ। ਛਾਪੇ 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 ਦੂਰ ਵਿਆਹੀਆਂ ਨੂੰ, ਕਦੋਂ ਮਿਲਣਗੇ ਮਾਪੇ ਦੂਰ ਵਿਆਹੀਆਂ ਨੂੰ। ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀ।
ਹਾਂਜੀ ਭੈਣ ਜੀ, ਅੱਜ ਪਿੰਡ ਸੰਤਾਵਾਲੀ ਦੇ ਸਾਡੀਆਂ ਭੈਣਾਂ ਨੇ ਅੱਜ ਤੀਆਂ ਦਾ ਪ੍ਰੋਗਰਾਮ ਇੱਥੇ ਲਾਇਆ, ਉਹਦਾ ਬਹੁਤ ਸੋਹਣਾ ਰੰਗ ਬੰਨਿਆ, ਕਿੱਦਾਂ ਦਾ?
ਹਾਂਜੀ, ਮੇਰੇ ਵੱਲੋਂ ਸਭ ਭੈਣਾਂ ਨੂੰ, ਸੰਤਾਂ ਵਾਲੀ ਪਿੰਡ ਜਿਹੜਾ ਮੈਂ ਪਹਿਲਾਂ ਹੀ ਦੱਸਿਆ ਸੀ, ਮੇਰਾ ਗੁਆਂਢੀ ਪਿੰਡ ਬਿਲਕੁਲ, ਉਹਨਾਂ ਦੀ ਪੰਚਾਇਤ ਨੂੰ, ਸਾਡੀਆਂ ਬਜ਼ੁਰਗ ਮਾਤਾਵਾਂ ਨੂੰ, ਸਾਡੇ ਵੀਰਾਂ ਨੂੰ ਤਹਿ ਦਿਲ ਤੋਂ ਧੰਨਵਾਦ, ਸ਼ੁਕਰਗੁਜ਼ਾਰ ਹਾਂ ਉਹਨਾਂ ਦੇ ਜਿਨ੍ਹਾਂ ਨੇ ਆਪਣੇ ਪਿੰਡ ਦੇ ਸਕੂਲ ਦੇ ਵਿੱਚ ਇਹ ਬਹੁਤ ਹੀ ਵਧੀਆ ਵੱਡੇ ਪਿੱਪਲ ਦੇ ਥੱਲੇ ਇਹ ਤੀਆਂ ਦਾ ਮੇਲਾ ਕਰਵਾਇਆ। ਇਹ ਤੀ ਤੀਆਂ ਦਾ ਮੇਲਾ ਜਿਹੜਾ ਆ, ਇਹ ਸਾਡੇ ਪੰਜਾਬੀ ਵਿਰਸੇ ਨੂੰ, ਸਾਡੇ ਪੁਰਾਣੇ ਕਲਚਰ ਨੂੰ, ਸਾਡੀਆਂ ਦਾਦੀਆਂ, ਨਾਨੀਆਂ, ਸਾਡੀਆਂ ਬਜ਼ੁਰਗ ਮਾਤਾਵਾਂ, ਸਾਡੇ ਬਜ਼ੁਰਗ ਬਾਪੂ ਜਿਹੜੇ ਸੀ, ਉਹਨਾਂ ਦੇ ਕੀ ਰੁਝੇਵੇਂ ਸੀ ਔਰ ਉਹ ਉਹਨਾਂ ਰੁਝੇਵਿਆਂ ਦੇ ਵਿੱਚੋਂ ਨਿਕਲ ਕੇ ਵੀ ਇੰਨਾ ਸੋਹਣਾ ਸਮਾਂ, ਇੰਨਾ ਸੋਹਣਾ ਤਿਉਹਾਰ ਜਿਹੜਾ ਕੋਈ ਵੀ ਆ, ਉਹਨੂੰ ਉਲੀਕਦੇ ਸੀਗੇ, ਜਿਹਦੇ ਨਾਲ ਅੱਜ ਕਹਿੰਦੇ ਆ ਕਿ ਆਪਾਂ ਟੈਨਸ਼ਨ ਹੋ ਗਈ, ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਸੀ। ਆਪਣੇ ਹੱਥੀਂ ਸਾਰਾ ਕੰਮ ਕਰਦੇ ਸੀ ਔਰ ਜਿਹੜਾ ਕੰਮ ਅਸੀਂ ਕਰਦੇ ਹਾਂ, ਉਹਨੂੰ ਕੰਮ ਕਰਦਿਆਂ ਅੱਕਣਾ ਥੱਕਣਾ ਨਹੀਂ। ਛੋਟੇ ਬੱਚਿਆਂ ਨੂੰ ਵੀ ਉਸ ਕੰਮ ਵਾਸਤੇ ਪ੍ਰੇਰਨਾ ਦੇਣੀ ਆ, ਜਿਹੜੀਆਂ ਸਾਡੀਆਂ ਨੌਜਵਾਨ ਭੈਣਾਂ ਆ, ਉਹਨਾਂ ਨੂੰ ਵੀ ਇਸ ਚੀਜ਼ ਦੀ ਪ੍ਰੇਰਨਾ ਦੇਣੀ ਵੀ ਤੁਸੀਂ ਆਪਣੇ ਹੱਥ ਦੇ ਹੁਨਰ ਦੇ ਨਾਲ ਬਹੁਤ ਵਧੀਆ ਕੰਮ ਕਰਕੇ ਬਹੁਤ ਵਧੀਆ ਆਪਣੀ ਜ਼ਿੰਦਗੀ ਦਾ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਦੇ ਹੋ। ਸੋ ਇਸ ਮੇਲੇ 'ਤੇ ਮੈਂ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਆਪਣੀਆਂ ਛੋਟੀਆਂ ਬੱਚੀਆਂ ਦਾ, ਆਪਣੀਆਂ ਭੈਣਾਂ ਦਾ, ਬਜ਼ੁਰਗ ਮਾਤਾਵਾਂ ਦਾ, ਜਿਨ੍ਹਾਂ ਨੇ ਇਸ ਮੇਲੇ ਦੀ ਰੌਣਕ ਨੂੰ ਵਧਾਇਆ, ਅਤੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਨਿਮਾਣੀ ਜਿਹੀ ਨੂੰ ਇੱਥੇ ਸੱਦ ਕੇ ਇੰਨਾ ਸਾਰਾ ਮਾਣ ਦਿੱਤਾ ਅਤੇ ਇਸ ਮੇਲੇ ਦੇ ਦਰਸ਼ਨ ਕਰਨ ਦੇ ਕਾਬਲ ਮੈਨੂੰ ਸਮਝਿਆ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਚੈਨਲ ਦੇ ਜ਼ਰੀਏ ਦੇਸਾਂ ਵਿਦੇਸਾਂ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਸਾਡੇ ਤੋਂ ਦੂਰ ਆ, ਸਾਡੇ ਘਰਾਂ 'ਚ ਬੈਠੇ ਆ, ਸਾਡੇ ਬੱਚੇ ਆ, ਉਹਨਾਂ ਨੂੰ ਤੁਸੀਂ ਬਹੁਤ ਵਧੀਆ ਸੁਨੇਹਾ ਦੇ ਰਹੇ ਹੋ। ਇਹ ਮੇਲੇ ਜਿਹੜੇ ਆ ਤੁਸੀਂ ਉਹਨਾਂ ਨੂੰ ਦਿਖਾ ਰਹੇ ਹੋ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਸਾਡੇ ਨਿੱਕੇ ਜਿਹੇ ਮੇਲੇ ਵਿੱਚ ਆਏ, ਇਹਦਾ ਸਨਮਾਨ ਵਧਾਇਆ। ਤੇ ਤੀਆਂ ਦਾ ਮੇਲਾ ਅਸੀਂ ਹੁਣ ਤੋਂ ਵੱਲੋਂ ਹਰ ਸਾਲ ਕਰਾਂਗੇ। ਪਹਿਲਾਂ ਵਿੱਚ ਬਿਲਕੁਲ ਨਹੀਂ ਸੀਗਾ, ਪਿਛਲੇ ਸਾਲ ਤੋਂ ਅਸੀਂ ਸਟਾਰਟ ਕੀਤਾ ਤੇ ਹੁਣ ਸਾਡਾ ਰਹੂਗਾ ਕਿ ਅਸੀਂ ਹਰ ਸਾਲ ਇਹਨੂੰ ਜ਼ਰੂਰ।
ਹਾਂਜੀ ਭੈਣ ਜੀ, ਤੁਸੀਂ ਹਰ ਸਾਲ ਵੱਡਾ ਉਪਰਾਲਾ ਹੁੰਦਾ ਤੁਹਾਡਾ, ਤੇ ਕੀ ਕਹਿਣਾ ਚਾਹੋਗੇ?
ਬਸ ਭਾਜੀ, ਪਿੰਡ ਵਾਲਿਆਂ ਦੇ ਸਾਥ ਦੇ ਨਾਲ ਹੀ ਆ, ਸਾਰੀਆਂ ਭੈਣਾਂ ਦੇ ਨਾਲ ਆ ਸਾਰੇ। ਉਹ ਭੈਣ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੋ ਸਾਡੇ ਇੱਥੇ ਆ ਕੇ ਇਹਨਾਂ ਨੇ ਆਪਣੀ ਰੌਣਕ ਵਧਾਈ ਆ। ਸਤਿ ਸ਼੍ਰੀ ਅਕਾਲ।
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਸਭ ਤੋਂ ਪਹਿਲਾਂ ਤੇ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਤੀਆਂ ਦਾ ਤਿਉਹਾਰ, ਸਭ ਤੋਂ ਵੱਡੀ ਇੱਥੇ ਖੁਸ਼ੀ ਦੀ ਗੱਲ ਇਹ ਹੈ ਜੀ, ਕੋਈ ਜਾਤ ਪਾਤ ਨਹੀਂ, ਸਾਰੀਆਂ ਬਰਾਦਰੀਆਂ, ਬੀਬੀਆਂ ਭੈਣਾਂ ਇਕੱਠੇ ਹੋ ਕੇ ਇੱਥੇ ਮਨਾ ਰਹੀਆਂ ਜੀ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਿੰਨਾ ਡਿਫਰੈਂਟ ਤੁਸੀਂ ਮੰਨਦੇ ਜੇ ਅੱਜ ਤੋਂ ਵੀਹ ਸਾਲ ਪਿਛੋਕੜ ਕਹੀਏ ਤਾਂ ਅੱਜ ਦੇ ਟਾਈਮ ਤੱਕ ਕੁਛ ਜਿਹੜੀਆਂ ਕੁਝ ਮਾਡਰਨ ਹੋ ਗਈਆਂ ਨੇ ਅੱਜ ਦੇ ਟਾਈਮ 'ਚ?
ਹਾਂਜੀ, ਬਹੁਤ ਫਰਕ ਹੋਇਆ ਜੀ ਅੱਗੇ ਨਾਲੋਂ ਤੇ, ਪਰ ਫਿਰ ਵੀ ਛੋਟਾ ਜਿਹਾ ਪਿੰਡ ਵੱਲੋਂ, ਵੀਰ ਵੱਲੋਂ ਉਪਰਾਲਾ ਹੈ ਜੀ ਵੀ ਸਾਰੀ ਬਰਾਦਰੀਆਂ ਇਕੱਠੀਆਂ ਹੋ ਕੇ ਬਹਿਣ ਜੀ, ਇਸ ਕਰਕੇ ਛੋਟਾ ਜਿਹਾ ਉਪਰਾਲਾ ਕਰਦੇ ਆ ਜੀ। ਪਿਛਲੇ ਸਾਲ ਵੀ ਮਨਾਇਆ ਸੀ, ਇਸ ਸਾਲ ਵੀ ਮਨਾਇਆ ਜੀ।
ਠੀਕ ਹੈ ਸਰਪੰਚ ਸਾਹਿਬ, ਤੁਹਾਨੂੰ ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਚਿੰਤੇ ਇਸ ਪਿੰਡ ਸੰਤਾਂ ਚ ਧੰਨਵਾਦ ਕਰਦਾ ਜੀ ਮੈਂ। ਸਾਡੇ ਪਿੰਡ ਦੂਸਰੇ ਸਾਲ ਇਹ ਤੀਆਂ ਦਾ ਪ੍ਰੋਗਰਾਮ ਆ। ਇਹ ਮੇਰੇ ਪਿੰਡ ਦੀ ਸਾਧ ਸੰਗਤ ਨੇ ਰਲ ਕੇ ਉਪਰਾਲਾ ਕੀਤਾ। ਮੈਂ ਪਿੰਡ ਦੀ ਸਾਧ ਸੰਗਤ ਦਾ ਧੰਨਵਾਦ ਕਰਦਾ। ਕੁਛ ਦਾਨੀ ਸੱਜਣ ਆ ਨਹੀਂ ਸਕੇ, ਕੋਈ ਕੰਮ ਹੋਏਗਾ ਜੀ ਉਹਨਾਂ ਨੂੰ, ਤੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਜੀ।
ਠੀਕ ਹੈ, ਹਾਂਜੀ।
ਹਾਂਜੀ, ਦੇਖੋ ਜੀ, ਤਾਂ ਆਪ ਸਭ ਨੂੰ ਪਤਾ ਹੀ ਹੈ ਜੀ, ਸਾਉਣ ਦਾ ਮਹੀਨਾ ਚੱਲ ਰਿਹਾ ਤੇ ਤੀਆਂ ਦਾ ਤਿਉਹਾਰ ਜਿਹੜਾ ਸਾਰੇ ਹੀ ਨਗਰ ਦੇ ਵਿੱਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਤੇ ਉਹਨਾਂ ਵੱਲ ਵੇਖ ਕੇ ਸਾਡੇ ਪਿੰਡ ਨੇ ਵੀ ਪਿਛਲੀ ਵਾਰ ਵੀ ਮਨਾਇਆ ਸੀ ਤੇ ਐਤਕੀ ਵੀ ਉਪਰਾਲਾ ਕੀਤਾ ਜੀ। ਤੇ ਇਹਦੇ ਵਿੱਚ ਤੁਸੀਂ ਦੇਖੋ ਪਿੱਛੇ ਕਿੰਨੀ ਰੌਣਕ ਲੱਗੀ ਹੋਈ ਹੈ ਜੀ। ਸਾਰੇ ਹੀ ਸਾਰਾ ਪਿੰਡ ਇੱਕ ਥਾਂ ਇਕੱਠਾ ਤੇ ਇੱਕ ਸਕੂਲ ਦੇ ਵਿੱਚ ਸਾਡਾ ਮਤਲਬ ਦੇਖੋ ਕਿੱਡਾ ਸੋਹਣਾ ਪ੍ਰੋਗਰਾਮ ਚੱਲ ਰਿਹਾ ਜੀ। ਤੇ ਇਹ ਜਿਹੜਾ ਵਿਰਸੇ ਨੂੰ ਲੋਕ ਭੁੱਲ ਚੁੱਕੇ ਸੀ, ਜਿਹੜੇ ਹੁਣ ਬੱਚੇ ਲਾ ਲਓ ਜਾਂ ਨਵੀਂ ਜਨਰੇਸ਼ਨ ਲਾ ਲਓ ਸਾਡੇ ਵਰਗੀ, ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਨਹੀਂ ਸੀ ਪਤਾ। ਆਹ ਚਰਖੇ ਬਾਰੇ ਨਹੀਂ ਪਤਾ ਸੀ, ਪਰਾਂਦੇ ਭੁੱਲ ਗਏ ਸੀ ਲੋਕ, ਗਿੱਧਾ ਭੁੱਲ ਗਏ ਸੀ ਜੀ। ਤੇ ਇਸ ਕਰਕੇ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਜੀ। ਸਾਰੇ ਜਿਹੜੇ ਰਲ ਮਿਲ ਕੇ ਇੱਕ ਥਾਂ ਇਕੱਠੇ ਹੋ ਕੇ ਇੱਕ ਛੱਤ ਦੇ ਥੱਲੇ ਨੱਚਦੇ ਆ, ਖੇਡਦੇ ਆ ਸਾਰੇ ਜੀ। ਆ ਦੇਖੋ ਬੱਚੇ ਵੀ। ਇਹ ਮਤਲਬ ਬਹੁਤ ਹੀ ਮਾਣਯੋਗ ਗੱਲ ਹੈ ਸਾਡੇ ਪਿੰਡ ਲਈ, ਤੇ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਇੱਥੇ ਪਹੁੰਚੇ ਆ, ਤੇ ਜਿਹੜੇ ਦਾਨੀ ਸੱਜਣ ਨਹੀਂ ਪਹੁੰਚੇ ਤੇ ਸਾਡੀ ਪੰਚਾਇਤ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਤੇ ਸਾਡੇ ਭਾਈ ਅ, ਜਸਵਿੰਦਰ ਸਿੰਘ ਬਿੱਲਾ ਜੀ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਜੀ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚਣ ਤੇ ਜੀ।
ਉਦੋਂ ਵੀ ਜ਼ਿਆਦਾ ਮੰਨਦਾ ਆ, ਬਹੁਤ ਵਧੀਆ ਆ। ਹਾਂਜੀ।
ਹਾਂਜੀ ਵੀਰ ਜੀ, ਪਹਿਲਾਂ ਤੁਹਾਡਾ ਤਾਂ ਬਹੁਤ ਬਹੁਤ ਧੰਨਵਾਦ। ਅਸੀਂ ਤੇ ਦੇਖੋ ਪਹਿਲੀ ਵਾਰੀ ਦੇਖ ਰਹੇ ਹਾਂ, ਕਿਉਂਕਿ ਸਾਡੇ ਬਚਪਨ ਦੇ ਵਿੱਚ ਤੇ ਇਹ ਚੀਜ਼ਾਂ ਨਹੀਂ ਸੀ ਮਨਾਈਆਂ ਜਾ ਰਹੀਆਂ। ਹੁਣ ਅਸੀਂ ਦੇਖ ਰਹੇ ਹਾਂ, ਸਾਡੇ ਜਿਹੜੇ ਆਉਣ ਵਾਲੇ ਬੱਚੇ ਆ ਉਹਨਾਂ ਨੂੰ ਇਹ ਸੱਭਿਆਚਾਰ ਬਾਰੇ ਪਤਾ ਲੱਗਣ ਲੱਗਿਆ। ਨਹੀਂ ਤੇ ਇਹ ਚੀਜ਼ਾਂ ਵੀਹ ਪੱਚੀ ਸਾਲ ਪਹਿਲਾਂ ਇਹ ਹੁੰਦਾ ਸੀ ਸਭ ਕੁਝ, ਹੁਣ ਇਹ ਸਭ ਕੁਝ ਖਤਮ ਹੋ ਚੁੱਕਿਆ ਸੀ। ਹੁਣ ਪੰਜਾਬ 'ਚ, ਆਪਣੇ ਹਰਿਆਣੇ 'ਚ ਇਹ ਚੀਜ਼ਾਂ ਦੁਬਾਰਾ ਤੋਂ ਜਾਗਰੂਕ ਕਰਵਾਈਆਂ ਗਈਆਂ ਬੱਚਿਆਂ ਵਾਸਤੇ, ਬਹੁਤ ਬਹੁਤ ਵਧੀਆ ਵਾ। ਸਾਨੂੰ ਵੀ ਸਾਰਿਆਂ ਨੂੰ ਦੁਬਾਰਾ ਤੋਂ ਹੀ ਇੰਜੋਏ ਕਰਨ ਨੂੰ ਮਿਲ ਰਿਹਾ ਟਾਈਮ ਤੇ ਬਹੁਤ ਵਧੀਆ ਲੱਗਦਾ ਹੈ। ਤੇ ਇਸ ਤੋਂ ਵੀ ਵਧੀਆ ਵਧੀਆ ਪ੍ਰੋਗਰਾਮ ਹੋਇਆ ਕਰਨਗੇ ਆਉਣ ਵਾਲੇ ਟਾਈਮ 'ਚ, ਸਾਡੇ ਬੱਚੇ ਵੀ ਇਸ ਚੀਜ਼ਾਂ ਦੇ ਨਾਲ ਜੁੜੇ ਰਹਿਣਗੇ।
ਠੀਕ ਹੈ,
ਹਾਂਜੀ, ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਤੀਆਂ ਦੀ ਸਭ ਧੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਤੇ ਇਹ ਤੀਆਂ ਦਾ ਜਿਹੜਾ ਪ੍ਰੋਗਰਾਮ ਇਸ ਸਾਲ ਹੁਣ ਦੂਸਰੀ ਵਾਰੀ ਮਨਾਇਆ ਜਾ ਰਿਹਾ ਹੈ। ਮੈਂ ਫਸਟ ਟਾਈਮ ਇੱਥੇ ਆਈ ਹਾਂ ਕਿਉਂਕਿ ਮੈਂ ਇਸ ਪਿੰਡ ਦੀ ਧੀ ਹੈਗੀ ਹਾਂ ਤੇ ਮੈਂ ਐਲਨਾਬਾਦ ਤੋਂ ਸਪੈਸ਼ਲ, ਮਤਲਬ ਮੇਰੇ ਭਾਬੀ ਜੀ ਆ, ਇਹਨਾਂ ਨੇ ਇਨਵਾਈਟ ਕੀਤਾ। ਸਰਪੰਚ ਸਾਹਿਬ ਉਹ ਮੇਰੇ ਬ੍ਰਦਰ ਆ, ਉਹਨਾਂ ਨੇ ਮੈਨੂੰ ਇਨਵਾਈਟ ਕੀਤਾ। ਸੋ ਮੈਂ ਫਸਟ ਟਾਈਮ ਆਈ ਹਾਂ। ਲਾਸਟ ਈਅਰ ਵੀ ਇਹਨਾਂ ਨੇ ਮੈਨੂੰ ਇਨਵਾਈਟ ਕੀਤਾ ਸੀ, ਪਰ ਮੇਰੇ ਕੋਲ ਨਹੀਂ ਆਇਆ ਗਿਆ ਕਿਉਂਕਿ ਮੈਨੂੰ ਐ ਸੀਗਾ ਕਿ ਜੋ ਤੀਆਂ ਪਹਿਲਾਂ ਮਨਾਉਂਦੇ ਸੀ ਸ਼ਾਇਦ ਉਹ ਹੋਣ ਜਾਂ ਨਾ ਹੋਣ। ਲੇਕਿਨ ਮੈਂ ਅੱਜ ਜਿਵੇਂ ਫਸਟ ਟਾਈਮ ਆਪਦੀ ਲਾਈਫ 'ਚ ਇਹ ਦੇਖਿਆ ਹੈ ਤਾਂ ਬਹੁਤ ਵਧੀਆ ਲੱਗਾ ਸਾਨੂੰ। ਤੇ ਮੈਂ ਸੋਚਦੀ ਹਾਂ ਕਿ ਜਿਹੜੇ ਇੱਥੇ ਛੋਟੇ ਬੱਚੇ ਤੁਰੇ ਫਿਰਦੇ ਆ, ਬੇਟੀਆਂ ਤੁਰੀਆਂ ਫਿਰਦੀਆਂ, ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜਾ ਆਪਣਾ ਵਿਰਸਾ ਹੈ ਆਪਾਂ ਕਿਤੇ ਨਾ ਕਿਤੇ ਉਹਨੂੰ ਖੋ ਰਹੇ ਹਾਂ। ਪਰ ਜੇ ਐਵੇਂ ਆਪਾਂ ਸੈਲੀਬ੍ਰੇਸ਼ਨ ਕਰਦੇ ਰਵਾਂਗੇ ਧੀਆਂ ਨੂੰ ਸਾਵਣ ਦੇ ਵਿੱਚ, ਤੇ ਮੇਰੇ ਹਿਸਾਬ ਨਾਲ ਇਹ ਬੱਚਿਆਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਸ ਚੀਜ਼ ਬਾਰੇ ਬਹੁਤ ਪਤਾ ਹੋਏਗਾ।
ਤੁਹਾਡਾ ਪੇਕਾ ਪਿੰਡ ਹੈ, ਅੱਜ ਹੁਣ ਤੁਹਾਨੂੰ ਵੀ ਕਿ ਜੋ ਤੁਸੀਂ ਪਹਿਲਾਂ ਇੱਥੇ ਤੀਆਂ ਦਾ ਉਦੋਂ ਰੌਣਕਾਂ ਮਨਾਉਂਦੇ ਸੋ ਤੇ ਇੱਕ ਆਨਾ ਬਾਨਾ ਹੁੰਦਾ ਪੇਕੇ ਆਉਣ ਦਾ, ਤੇ ਕਿੰਨੀ ਖੁਸ਼ੀ?
ਹਾਂਜੀ, ਮੈਨੂੰ ਇੰਨੀ ਹਾਂਜੀ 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 ਬਿਲਕੁਲ। ਮੈਨੂੰ ਇੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਤੁਹਾਨੂੰ ਦੱਸਾਂ ਕਿ ਮੈਂ ਧੀ ਹੈਗੀ ਹਾਂ ਇਸ ਪਿੰਡ ਦੀ, ਤੇ ਜਿਹੜੀਆਂ ਇੱਥੇ ਹੁਣ ਮੇਰੀਆਂ ਭੈਣਾਂ ਜਿਹੜੀਆਂ ਮੈਰਿਜ ਤੋਂ ਬਾਅਦ 'ਚ ਸਾਨੂੰ ਕਦੇ ਅਸੀਂ ਇੱਕ ਦੂਜੇ ਦੇ ਸਾਹਮਣੇ ਨਹੀਂ ਸੀ ਆਏ, ਦਿਖੇ ਨਹੀਂ ਸੀ, ਮਿਲੇ ਨਹੀਂ ਸੀ, ਮਿਲਣ ਨੂੰ ਤਰਸਦੇ ਸੀ। ਅੱਜ ਉਹ ਮੇਰੇ ਸਾਹਮਣੇ ਮੇਰੀਆਂ ਭੈਣਾਂ ਆਈਆਂ, ਅਸੀਂ ਸਾਰੀਆਂ ਭੈਣਾਂ ਨੂੰ ਮਿਲੇ ਹਾਂ। ਔਰ ਜਿਨ੍ਹਾਂ ਨੇ ਹੁਣੇ ਬੋਲੀਆਂ ਪਾਈਆਂ, ਅਸੀਂ ਗਿੱਧਾ ਪਾਇਆ ਉਹਨਾਂ ਤੇ, ਉਹ ਜਿਹੜੇ ਮੇਰੇ ਫਰੈਂਡ ਹੈਗੇ ਆ, ਤਾਂ ਅਸੀਂ ਕਮ ਸੇ ਕਮ ਵੀਹ ਸਾਲ ਬਾਅਦ ਮਿਲੇ ਹਾਂ। ਇਹ ਤੀਆਂ ਦਾ ਮੇਲਾ ਨਾ ਹੁੰਦਾ, ਇਹ ਤੀਆਂ ਨਾ ਮਨਾਈਆਂ ਜਾਂਦੀਆਂ, ਤਾਂ ਸ਼ਾਇਦ ਅਸੀਂ ਉਹਨਾਂ ਨੂੰ ਵੀ ਨਹੀਂ ਸੀ ਮਿਲਣਾ ਹੈਗਾ। ਤੇ ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ।
ਠੀਕ ਹੈ।
ਹਾਂਜੀ, ਬਹੁਤ ਵਧੀਆ ਲੱਗਿਆ।
ਕਹਿਣਾ ਚਾਹੁੰਦੇ ਹੋ ਤੀਆਂ ਦਾ ਤਿਉਹਾਰ ਹੈ?
ਹਾਂਜੀ, ਬਹੁਤ ਵਧੀਆ ਲੱਗਿਆ ਵੀਰ ਜੀ। ਤੇ ਤੇ ਇਕੱਠੇ ਇਕੱਠੇ ਖੇਡਦੇ ਹਾਂ ਖੇਡਦੇ ਹਾਂ, ਹੱਸਦੇ ਹਾਂ, ਇਕੱਠੇ ਬਹਿ ਕੇ ਨੱਚ ਰਹੇ ਹਾਂ, ਇੰਜੋਏ ਕਰ ਰਹੇ ਹਾਂ। ਇਸ ਕਰਕੇ ਗ੍ਰਾਮ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਬਿੱਲਾ ਵੀਰ ਜੀ ਦਾ, ਸਾਹਿਬ ਦਾ ਚਰਨਾਂ ਦੀ ਲਵਾਲ ਕਰਦੇ ਹਾਂ। ਇਸ ਲਈ thank you all everybody.
ਹਾਂਜੀ, ਤੁਸੀਂ ਉੱਥੇ ਆ ਜਾਓ।
ਨਹੀਂ, ਬੋਲੀ ਤੇ ਨਹੀਂ, ਅਸੀਂ ਨੱਚ ਲੈਂਦੇ ਹਾਂ, ਡੀਜੇ ਲਾ ਦੋ, ਨੱਚ ਲਾਂਗੇ।
ਆਪਣਾ ਨਾਮ ਦੱਸ ਦਿਓ, ਨਾਮ ਕੀ ਹੈ?
ਮੇਰਾ ਨਾਮ ਮੋਨੂ।
ਕਿਹੜੇ ਸਕੂਲ ਪੜ੍ਹਦੇ?
ਮਾਡਲ ਸੰਸਕ੍ਰਿਤੀ ਰਾਣੀਆਂ।
ਕੀ ਨਾਮ ਟੀਚਰ ਦਾ?
ਟੀਚਰ ਦਾ ਇੰਚਾਰਜ ਦਾ ਸ਼ਾਰਦਾ।
ਜੀ ਬੇਟਾ।